ਲੈ ਫੜ।
ਹਾਂ।
ਇਹਦਾ ਫਿਰ ਮੈਂ ਉਹ ਵੀ ਕਰਾਇਆ ਹੈ, KYC।
ਹੋ ਗਈ KYC?
ਇਹਦਾ ਚੈੱਕ, ਉਹ ਚੈੱਕ ਕਰੀ ਉਹਦੇ ਚ ਤੇ ਇਹਦਾ ਰਹਿੰਦਾ, ਇਹਦਾ ਕਰਾਉਣਾ।
ਹੈਂ, ਇਹਨੂੰ ਇੱਥੇ ਰੱਖੋ ਜਾਂ ਉੱਥੇ ਰੱਖਿਓ।
ਬੱਬੂ ਆ ਗਿਆ, ਬੱਬੂ ਪੀਏਗਾ, ਕਾਕਾ ਬੱਬੂ ਪੀਏਗਾ ਨਾ।
ਸਾਨਵੀ ਦੀ ਅੱਜ ਛੁੱਟੀ ਸੀ, ਮੈਨੂੰ ਪਤਾ ਹੀ ਨਹੀਂ ਸੀ ਸੈਕੰਡ ਸੈਟਰਡੇ, ਮੈਨੂੰ ਤਿਆਰ ਕਰਕੇ ਭੇਜਤਾ। ये कहाँ से लाए हो?
ਕਾਕਾ ਬੱਬੂ ਪੀਏਗਾ।
लाओ, thank you. देखो, आज मेरे को वैलेंटाइन डे पे सानवी ने दिया फ्लावर। इधर आओ, इधर ऐसे करके दो, सामने से दो।
ਜੇ ਵਾਲਾ ਬੱਬੂ ਪੀਣਾ।
देख लो, देख लो।
ਹਾਂ ਜੇ।
देख लो, सानवी लेके आई है मेरे से वैलेंटाइन डे ਤੇ ਫਲਾਵਰ। ਵਾਓ! चलो ड्रेस उतारो फिर। मेरे को सेकंड सैटरडे का ध्यान नहीं था तुम्हारी छुट्टी है।
ਜਾ ਯਾਰ, ਸਾਨੂੰ
ਚਲੋ, ਇੱਕ ਕੰਮ ਤਾਂ ਹੋ ਗਿਆ ਤੁਹਾਡਾ, KYC ਤਾਂ ਹੋ ਗਈ।
ਸਾਨੂੰ ਵੀ ਤਾਂ ਕੰਮ ਹੋ ਗਿਆ ਜਿਹੜਾ ਹੋ ਗਿਆ ਮੇਰਾ।
ਤੇ ਗਾਇਜ਼, ਇੱਧਰ ਮੈਂ ਬਣਾਉਣ ਲੱਗੀ ਸੀ ਗੋਭੀ ਦੇ ਪਰਾਂਠੇ ਤੇ ਬੈਟਰ ਆਪਾਂ ਰੈਡੀ ਕਰ ਲਿਆ ਸੀਗਾ। ਤੇ ਇੱਧਰ ਨਾਲ ਰੱਖ ਰਹੀ ਹਾਂ ਮੈਂ ਚਾਹ। ਤਵਾ ਆਪਣਾ ਪੂਰਾ ਗਰਮ ਹੋ ਚੁੱਕਾ, ਆਪਾਂ ਇਹਨੂੰ ਸਲੋ ਕਰ ਦਈਏ ਤੇ ਆਪਾਂ ਇੱਧਰ ਚਾਹ ਰੱਖਦੇ ਹਾਂ। ਤੇ ਗਾਇਜ਼, ਇੱਧਰ ਆਪਾਂ ਚਾਹ ਰੱਖ ਦਿੱਤੀ ਹੈ ਤੇ ਹੁਣ ਆਪਾਂ ਬਣਾਉਂਦੇ ਹਾਂ ਪਰਾਂਠੇ। ਤੇ ਹਜੇ ਇਹਦੇ ਪਾਪਾ ਗਏ ਹੋਏ ਹੈ ਕਿਤੇ ਕੰਮ ਤੇ, ਕੋਈ ਕੰਮ ਦੇ ਰਿਲੇਟਡ ਕਿਤੇ ਗਏ ਆ। ਤੇ ਆਪਾਂ ਹੁਣ ਇਹਨੂੰ ਪਰਾਂਠੇ ਬਣਾ ਕੇ ਰੱਖਦੇ ਹਾਂ ਡੱਬੇ 'ਚ ਤੇ ਫਿਰ ਆਉਣਗੇ ਤੇ ਆਪਾਂ ਖਾ ਲਵਾਂਗੇ। ਬਸ ਆਉਣ ਵਾਲੇ ਹੋਣਗੇ ਤੇ ਆਪਾਂ ਪਰਾਂਠੇ ਬਣਾਉਂਦੇ ਹਾਂ ਜਲਦੀ ਜਲਦੀ, ਠੀਕ ਹੈ। Hello guys, welcome to my new vlog. ਕਿੱਦਾਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਗਾਇਜ਼, ਇੱਧਰ ਮੈਂ ਆ ਗਈ ਸੀ ਕਿਚਨ ਵਿੱਚ। ਤੁਸੀਂ ਦੇਖ ਤਾਂ ਲਿਆ ਹੀ ਸੀਗਾ, ਬੈਟਰ ਮੈਂ ਰੈਡੀ ਕਰਕੇ ਰੱਖਿਆ ਹੋਇਆ ਸੀ ਗੋਭੀ ਵਾਲਾ। ਅੱਜ ਆਪਾਂ ਬਣਾ ਰਹੇ ਹਾਂ ਗੋਭੀ ਦੇ ਪਰਾਂਠੇ। ਨਾਲ ਰੱਖੀ ਹੋਈ ਸੀ ਚਾਹ। ਚਾਹ ਆਪਣੀ ਉਬਲ ਗਈ ਸੀਗੀ, ਬਸ ਦੁੱਧ ਪਾਤਾ ਸੀ ਆਪਾਂ। ਤੇ ਇੱਧਰ ਆਪਾਂ ਜਲਦੀ ਜਲਦੀ ਪਰਾਂਠੇ ਬਣਾ ਲੈਂਦੇ ਹਾਂ ਕਿਉਂਕਿ ਟਾਈਮ ਅੱਗੇ ਹੀ 11 ਅੱਜ ਵੱਜ ਗਏ ਸੀਗੇ, 11, 11:30। ਤੇ ਅੱਜ ਥੋੜ੍ਹਾ ਨਾਸ਼ਤਾ ਲੇਟ ਹੋ ਗਿਆ ਸੀਗਾ ਕਿਉਂਕਿ ਸਾਨਵੀ ਨੂੰ ਛੱਡਣ ਗਏ ਹੋਏ ਸੀ ਇਹਦੇ ਪਾਪਾ ਤੇ ਉੱਧਰੋਂ ਦੁੱਧ ਵੀ ਲੈ ਕੇ ਆਉਣਾ ਸੀ ਆਫਿਸ ਤੋਂ, ਤੇ ਦੁੱਧ ਵਾਲਾ ਥੋੜ੍ਹਾ ਲੇਟ ਹੋ ਗਿਆ ਸੀ, ਇਸ ਕਰਕੇ ਫਿਰ ਆਉਂਦੇ ਆਉਂਦੇ ਲੇਟ ਹੋ ਗਏ। ਨਾਲੇ ਸਾਨਵੀ ਦੀ KYC ਵੀ ਕਰਵਾਉਣੀ ਸੀਗੀ ਆਧਾਰ ਕਾਰਡ ਦੀ, ਤੇ ਇਸ ਕਰਕੇ ਫਿਰ ਆਪਾਂ ਜਦੋਂ ਇਹ ਆਏ ਮੈਂ ਉਦੋਂ ਹੀ ਨਾਸ਼ਤਾ ਬਣਾਇਆ। ਗੋਭੀ ਤਾਂ ਮੈਂ ਗ੍ਰੇਟ ਕਰਕੇ ਰੱਖ ਹੀ ਲਈ ਸੀਗੀ, ਮੈਂ ਕਿਹਾ ਜਦੋਂ ਆਉਣਗੇ ਉਦੋਂ ਗਰਮ ਗਰਮ ਬਣਾ ਲੂੰਗੀ। ਤੇ ਫਿਰ ਮੈਂ ਇੱਧਰ ਬਣਾਉਣ ਲੱਗ ਗਈ ਸੀਗੀ ਜਦੋਂ ਇਹ ਆਏ। ਤੇ ਬਸ ਆਪਾਂ ਜਲਦੀ ਜਲਦੀ ਬਣਾ ਲੈਂਦੇ ਹਾਂ। ਦੋ ਲੋਈ ਦੇ ਹੀ ਬਣਾਉਂਦੀ ਹੁੰਦੀ ਹਾਂ ਮੈਂ ਗੋਭੀ ਵਾਲੇ ਪਰਾਂਠੇ ਵੀ, ਕਿਉਂਕਿ ਗੋਭੀ ਨੂੰ ਉੱਦਾਂ ਗ੍ਰੇਟ ਕਰੋ ਤਾਂ ਥੋੜ੍ਹੀ ਗਿੱਲੀ ਗਿੱਲੀ ਰਹਿੰਦੀ ਹੈ। ਮੈਂ ਹਾਲਾਂਕਿ ਇਹਦਾ ਪਾਣੀ ਵੀ ਕੱਢਿਆ ਸੀ, ਜਿੱਦਾਂ ਆਪਾਂ ਮੂਲੀ ਦਾ ਨਿਚੋੜ ਕੇ ਕੱਢਦੇ ਹਾਂ, ਉੱਦਾਂ ਇਹਦਾ ਵੀ ਪਾਣੀ ਕੱਢਿਆ ਸੀਗਾ, ਪਰ ਫਿਰ ਵੀ ਇਹ ਦੋ ਲੋਈ ਦੇ ਬਹੁਤ ਅੱਛੇ ਬਣਦੇ ਆ, ਫਟਦੇ ਨਹੀਂ ਆ ਬਿਲਕੁਲ ਵੀ, ਬਿਲਕੁਲ ਨਰਮ ਜਿਹੇ ਬਣਦੇ ਆ ਪਰਾਂਠੇ ਇੱਦਾਂ। ਤੇ ਇੱਧਰ ਬਸ ਮੈਂ ਸੇਕ ਰਹੀ ਹਾਂ ਨਾਲ ਨਾਲ। ਮੈਨੂੰ ਚਾਕੂ ਦੇ ਨਾਲ ਹੀ ਇਹਨੂੰ ਦਬਾ ਕੇ ਸੇਕਣ ਦੀ ਆਦਤ ਪਈ ਹੋਈ ਹੈ ਗਾਇਸ। ਬਹੁਤ ਅੱਛੇ ਪਰਾਂਠੇ ਬਣਦੇ ਆ।
ਗਾਇਜ਼, ਇੱਧਰ ਨਾਸ਼ਤਾ ਆਪਣਾ ਰੈਡੀ ਹੈ, ਨਾਲ ਖਾਵਾਂਗੇ ਆਪਾਂ ਮੱਖਣ, ਚਾਹ। ਤੇ ਇੱਧਰ ਬਣਾ ਲਿਆ ਆਪਾਂ ਨਾਲ ਪਰਾਂਠੇ ਗੋਭੀ ਦੇ। ਤੇ ਉੱਧਰ ਤੁਹਾਨੂੰ ਬੱਚੇ ਦਿਖਾਉਂਦੀ ਹਾਂ, ਬੱਚੇ ਖੇਲ ਰਹੇ ਕ੍ਰਿਕਟ।
ਉੱਪਰ ਚਲੇ।
ਚਲੋ ਨਾਸ਼ਤਾ ਕਰੋ।
ਚਲੋ।
ਚਲੋ, ਬੈੱਡ ਜਿਹਾ ਆਪਦਾ ਖੋਲ ਕੇ ਦੇਖੋ ਇਹਨੇ ਕਿੱਦਾਂ ਰੱਖਿਆ। ਐਡੇ ਵੱਡੇ ਬੈੱਡ ਤੇ ਆਪਦਾ ਬੈੱਡ ਵੀ ਖੋਲ ਕੇ ਰੱਖਿਆ ਹੋਇਆ ਇਹਨੇ, ਹਨਾ ਰੁਦਰ?
ਆ ਚੁੱਕੀ ਰੋਟੀ ਖਾਈ।
ਚਲੋ ਰੋਟੀ ਖਾਓ। ਤੇ ਚਲੋ ਗਾਇਜ਼, ਆਪਾਂ ਤੁਹਾਨੂੰ ਨਾਸ਼ਤਾ ਕਰਨ ਤੋਂ ਬਾਅਦ ਮਿਲਦੇ ਹਾਂ, ਠੀਕ ਹੈ?
ਤੇ ਗਾਇਜ਼, ਇੱਧਰ ਨਾਸ਼ਤਾ ਕਰਨ ਤੋਂ ਬਾਅਦ ਫਿਰ ਮੈਂ ਆ ਗਈ ਸੀ ਕਿਚਨ ਵਿੱਚ, ਭਾਂਡੇ ਭੁੰਡੇ ਸਾਫ਼ ਕੀਤੇ। ਉਸ ਤੋਂ ਬਾਅਦ ਇੱਧਰ ਮੈਂ ਕੱਢ ਰਹੀ ਹਾਂ ਛੋਲੇ ਟੋਪੀਏ ਵਿੱਚ। ਮੈਂ ਕਿਹਾ ਚਲੋ ਛੋਲੇ ਬਣਾਵਾਂਗੇ ਅੱਜ ਆਪਾਂ ਕਾਲੇ ਵਾਲੇ, ਕਿਉਂਕਿ ਕਾਲੇ ਵਾਲੇ ਛੋਲੇ ਨੂੰ ਮੈਨੂੰ ਬਹੁਤ ਟਾਈਮ ਹੋ ਗਿਆ ਬਣਾਏ ਨੂੰ। ਕਾਲੇ ਵਾਲੇ ਛੋਲੇ ਅਸੀਂ ਬਹੁਤ ਘੱਟ ਬਣਾਈਦੇ ਹੁੰਦੇ ਆ। ਤੇ ਨਾਲੇ ਸ਼ਨੀਵਾਰ ਸੀਗਾ, ਤੇ ਮੈਂ ਕਿਹਾ ਚਲੋ ਅੱਜ ਸ਼ਨੀਵਾਰ ਹੈ, ਕੋਈ ਸਬਜ਼ੀ ਇੰਨੀ ਹੈ ਨਹੀਂ ਬਣਾਉਣ ਵਾਲੀ, ਤੇ ਅੱਜ ਆਪਾਂ ਕਾਲੇ ਛੋਲੇ ਬਣਾ ਲੈਂਦੇ ਹਾਂ। ਤੇ ਲੇਟ ਵੀ ਹੋ ਗਿਆ ਸੀਗਾ, 12 ਵੱਜ ਗਏ ਸੀਗੇ ਘੱਟੋ ਘੱਟ। ਤੇ ਫਿਰ ਉਸ ਤੋਂ ਬਾਅਦ ਮੈਂ ਕਿਹਾ ਚਲੋ ਇਹਨੂੰ ਭਿਗੋ ਕੇ ਨਾ ਮੈਂ ਉੱਪਰ ਧੁੱਪੇ ਰੱਖ ਆਉਂਦੀ ਹਾਂ, ਤਾਂ ਕਿ ਚੰਗੀ ਤਰੀਕੇ ਨਾਲ ਫੁੱਲ ਜਾਣਗੇ। ਬਸ ਇੱਧਰ ਮੈਂ ਟੋਪੀਏ 'ਚ ਛੋਲੇ ਭਿਓ ਕੇ ਥੋੜ੍ਹਾ ਜਿਹਾ ਨਮਕ ਐਡ ਕਰਤਾ ਵੀ ਚੱਜ ਨਾਲ ਫੁੱਲ ਜਾਣ। ਤੇ ਇੱਧਰ ਮੈਂ ਧੁੱਪੇ ਆ ਗਈ ਸੀ ਛੱਤ 'ਤੇ ਉੱਪਰ ਰੱਖਣ ਵਾਸਤੇ, ਮੈਂ ਕਿਹਾ ਧੁੱਪ 'ਚ ਜਲਦੀ ਹੋ ਜਾਣਗੇ।
ਤੇ ਗਾਇਜ਼, ਮੈਂ ਆਈ ਸੀ ਉੱਪਰ ਧੁੱਪੇ, ਛੋਲੇ ਭਿਓ ਕੇ ਰੱਖੇ ਆ ਕਿਉਂਕਿ ਲੇਟ ਹੋ ਗਏ ਸੀਗੇ ਅੱਜ, ਹੁਣ ਵੱਜ ਗਏ 12। ਤੇ ਮੈਂ ਕਿਹਾ ਚਲੋ ਛੋਲੇ ਧੁੱਪੇ ਰੱਖ ਆਉਂਦੀ ਹਾਂ, ਫੁੱਲ ਜਾਣਗੇ ਸ਼ਾਮ ਤੱਕ, ਸ਼ਾਮ ਨੂੰ ਬਣਾਉਣੇ ਆ। ਤੇ ਅੱਜ ਬਣਾਵਾਂਗੇ ਆਪਾਂ ਕਾਲੇ ਛੋਲੇ, ਕਿਉਂਕਿ ਕਾਫੀ ਟਾਈਮ ਹੋ ਗਿਆ ਆਪਾਂ ਛੋਲੇ ਦੀ ਸਬਜ਼ੀ ਨਹੀਂ ਖਾਈ ਸੀਗੀ। ਤੇ ਕਾਲੇ ਛੋਲੇ ਦੀ, ਚਿੱਟੇ ਤੇ ਮੈਂ ਧੁੱਪੇ ਰੱਖਤੇ ਭਿਓ ਕੇ। ਤੇ ਹੁਣ ਆਪਾਂ ਇੱਧਰ ਪਾਣੀ ਗਰਮ ਹੋਣ ਵਾਸਤੇ ਲਾ ਦਿੰਨੇ ਆ, ਤਾਂ ਕਿ ਰੁਦਰ ਨਹਾ ਲੇਗਾ। ਇੱਧਰ ਆਪਾਂ ਪਾਣੀ ਗਰਮ ਕਰਨ ਵਾਸਤੇ ਲਗਾ ਦਿੱਤਾ ਹੈ। ਇੱਧਰ ਰੁਦਰ ਦੇਖੋ, ਮਿੱਟੀ ਲੱਭ ਲੱਭ ਕੇ ਖਾਈ ਜਾਂਦਾ ਹੈ। ਪਾਣੀ ਗਰਮ ਹੋ ਜਾਏ, ਤੂੰ ਦੇਖ, ਤੈਨੂੰ ਧੁੱਪੇ ਹੀ ਨਵਾ ਦੇਣਾ। ਹਾਂ, ਨਹੀਂ ਨਹੀਂ, ਆ ਖਤਮ ਹੋਇਆ ਪੜਾ।
ਪੰਜਾਬ ਪਿਆ।
ਇਹਦੇ ਪਾਪਾ ਵੀ ਨਹਾ ਲੈਣਗੇ ਤੇ ਇੱਧਰ ਰੁਦਰ ਨੂੰ ਵੀ ਉਹ ਨਵਾ ਦੇਣਗੇ। ਤੇ ਉਧਰ ਰਾਡ ਲਾਈ ਹੋਈ ਆਪਾਂ। ਤੇ ਆ ਦੇਖੋ, ਇਹ ਲੱਗੀ ਬੈਲੂਨ ਨਾਲ। ਉਹ ਦੇਖੋ, ਮਿੱਟੀ ਖਾਈ ਜਾਂਦਾ, ਦੇਖੋ।
ਓ ਮੇਰੀ ਅੱਜ ਦੀ ਤੈਸੀ। ਫੇਂਕ ਦੋ, ਫੇਂਕ ਦੋ, ਫੇਂਕ ਦੋ, ਫੇਂਕ ਦੋ।
ਤੇ ਬਸ ਆਪਣਾ ਤਾਂ ਸਾਰਾ ਕੰਮ ਹੋਇਆ ਪਿਆ ਨੀਚੇ। ਬਾਕੀ ਗਾਇਜ਼, ਆਪਣਾ ਕੰਮ ਸਾਰਾ ਹੋਇਆ ਪਿਆ ਨੀਚੇ, ਬਸ ਭਾਂਡੇ ਧੋਣੇ ਆ ਥੋੜ੍ਹੇ ਜਿਹੇ, ਜਿਹੜੇ ਹੁਣੇ ਨਾਸ਼ਤਾ ਕੀਤਾ ਸੀਗਾ। ਤੇ ਇੱਧਰ ਦੇਖੋ, ਅਸੀਂ ਥੋੜ੍ਹੀ ਦੇਰ ਉੱਪਰ ਧੁੱਪੇ ਟਹਿਲ ਰਹੇ ਹੁੰਦੇ ਨੂੰ।
ਵਾਲ ਦੇਖ ਮੇਰੇ ਕਿਵੇਂ ਦੇ ਹੋਏ ਪਏ ਨੇ।
ਕਟਾਣ ਵਾਲੇ ਹੋ ਗਏ।
ਕਟਾਣ ਵਾਲੇ ਨਹੀਂ, ਵਾਲ ਮੈਂ ਨਹਾਣਾ ਨਾ ਹਲੇ, ਸੁੱਕੇ ਪਏ ਨੇ। ਕਟਾਣ ਵਾਲੇ ਅੱਗੇ ਹੈ ਨਹੀਂ।
ਨਹੀਂ, ਉੱਪਰੋਂ ਦੀ ਤਾਂ ਵੱਡੇ ਵੱਡੇ ਲੱਗ ਰਹੇ। ਤੇ ਉਹ ਦੇਖੋ ਗਾਇਜ਼, ਬੱਕਰੀ ਦਾ ਬੱਚਾ ਕਿੰਨਾ ਕਿਊਟ ਹੈ, ਵਾਈਟ ਵਾਲਾ, ਕਿੱਦਾਂ ਦੇਖ ਰਿਹਾ ਹੈ। ਉਹਦੀ ਮੰਮੀ ਵੀ ਦੇਖ ਰਹੀ ਹੈ। ਕਿੰਨਾ ਕਿਊਟ ਲੱਗ ਰਿਹਾ ਨਾ।
ਕਿੱਦਾਂ ਦੇਖ ਰਹਾ। ਇਹਨੂੰ ਦੇਖੋ ਗਾਇਸ ਕਿੱਦਾਂ ਬੈਠਾ, ਐਡਾ ਭੌਂਕਦਾ ਨਾ ਇਹ। ਇਹ ਬੜਾ ਭੌਂਕਦਾ ਜਦੋਂ ਮੈਂ ਉੱਪਰ ਚੜ੍ਹਦੀ ਹੁੰਦੀ ਆ। ਇਹ ਸਾਈਡ ਤੋਂ ਵੇਖ ਲੂਗਾ ਇਹ ਉੱਪਰ ਆ ਰਹੀ ਹੈ, ਇੰਨਾ ਬੋਲਦਾ ਇਹ, ਖਾਣ ਨੂੰ ਪੈਂਦਾ ਸਿੱਧਾ, ਜਿਵੇਂ ਖੁੱਲਿਆ ਤਾਂ ਉਹਨੇ ਵੱਢੇਗਾ ਆ ਕੇ। ਇੰਨਾ ਗੰਦਾ ਕੁੱਤਾ ਹੈ ਇਹ। ਹਾਂ, ਬਹੂ ਹੈ। तुमको काटने का दौड़ेगा ये।
बात नहीं हो बहु बहु। शेरू नाम है इसका, शेरू।
ਚੂ।
शेरू नाम है, शेरू। शेरू नाम है इसका।
ਤੇ ਚਲੋ ਗਾਇਸ, ਇੱਧਰ ਇਹਦਾ ਪਾਣੀ ਹੁੰਦਾ ਪਿਆ ਗਰਮ, ਹਾਲੇ ਥੋੜਾ ਟਾਈਮ ਲੱਗੇਗਾ।
चलो गाइस, हम नहाएंगे अभी। नहाई नहीं करेंगे, नहाएंगे।
ਤੇ ਆ ਦੇਖੋ ਗਾਇਸ, ਤੁਲਸੀ 'ਚ ਹਰੇ ਹਰੇ ਪੱਤੇ ਆਉਣ ਲੱਗ ਗਏ, ਹੋਰ ਤੁਲਸੀ ਸਾਡੀ ਫੇਰ ਹਰੀ ਭਰੀ ਹੋ ਜਾਏਗੀ।
नहाई नहीं करें, नहाई नहीं।
ਆ ਦੇਖੋ ਗਾਇਸ ਕੀ ਹੋ ਗਿਆ। ਮੈਂ ਦੁੱਧ ਰੱਖ ਕੇ ਗਈ ਸੀਗੀ ਸਿਮ ਤੇ, ਮੈਂ ਕਿਹਾ ਚਲੋ ਦੁੱਧ ਉਬਲ ਜਾਏਗਾ, ਤੇ ਦੇਖੋ ਸਾਰਾ ਦੁੱਧ ਉਬਲ ਗਿਆ। ਚਲੋ ਦੁੱਧ ਤਾਂ ਥੋੜਾ ਜਿਹਾ ਡਿੱਗਾ, ਇੰਨਾ ਨਹੀਂ ਡਿੱਗਾ। ਔਰ ਗੈਸ ਵੀ ਬੰਦ ਹੋ ਗਈ ਸੀ ਥੱਲੋਂ ਦੀ ਔਰ ਬਟਨ ਔਨ ਸੀ। ਤੇ ਪਾਪਾ ਨੇ ਆ ਕੇ ਦੇਖਿਆ ਤੇ ਗੈਸ ਚੱਲ ਰਹੀ ਸੀ, ਇੰਨੀ ਸਮੈਲ ਆ ਰਹੀ ਹੈ ਨਾ, ਬਹੁਤ ਅੱਗ ਲੱਗਣ ਦਾ ਡਰ ਸੀਗਾ। ਬਚ ਗਿਆ ਅੱਜ ਨੁਕਸਾਨ ਹੋਣ ਤੋਂ, ਬਹੁਤ ਨੁਕਸਾਨ ਹੋ ਜਾਂਦਾ। ਦੁੱਧ ਤਾਂ ਖੈਰ ਇੰਨਾ ਨਹੀਂ ਡਿੱਗਿਆ, ਪਰ ਨੁਕਸਾਨ ਹੋ ਜਾਣਾ ਸੀ, ਅੱਗ ਲੱਗ ਜਾਣੀ ਸੀਗੀ। ਕਿੰਨਾ ਉਬਲ ਗਿਆ ਦੇਖੋ। ਗਾਇਸ, ਇੱਧਰ ਕਿਚਨ ਤਾਂ ਮੈਂ ਕਰਤੀ ਕਲੀਨ, ਹਜੇ ਮੈਂ ਡੋਲੂ ਨਹੀਂ ਸਾਫ਼ ਕਰਿਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਸਾਰੀ ਗੈਸ ਵਗੈਰਾ ਦੁਬਾਰਾ ਸ਼ੈਲਫ ਸਾਫ਼ ਕੀਤੀ ਹੈ, ਬਰਨਰ ਵੀ ਸਾਰਾ ਦੁਬਾਰਾ ਸਾਫ਼ ਕੀਤਾ। ਇੰਨਾ ਗੰਦਾ ਹੋ ਗਿਆ ਸੀ ਨਾ ਇਹ, ਇਹਦੇ ਨਾਲ ਜਲ ਕੇ ਸਾਰਾ ਇਹਦੇ ਤੇ ਲੱਗ ਗਿਆ ਸੀ ਦੁੱਧ ਦੁੱਧ। ਤੇ ਚਲੋ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੁਸੀਂ ਦੇਖ ਸਕਦੇ ਹੋ ਰੁਦਰ ਵੀ ਨਹਾ ਕੇ ਰੈਡੀ ਹੈ। ਦੇਖ ਆਪਣਾ ਬਿਸਤਰ ਵਿਛਾ ਕੇ ਪਏ ਹੋਏ ਹੈ, ਵਹੀ ਵਾਲਾ ਬੈੱਡ ਆਪਣਾ, ਸੋਫਾ ਕਮ ਬੈੱਡ ਵਾਲਾ। ਦੇਖੋ ਨਹਾ ਕੇ ਰੈਡੀ ਹੈ, ਇਹਦੇ ਪਾਪਾ ਵੀ ਨਹਾ ਲਏ, ਦੋਨੋਂ ਜਣੇ ਕਿਵੇਂ ਲੇਟੇ ਹੋਏ ਹੈ।
मैं भी नहा ली हूँ।
ਇਹ ਤਾਂ ਸਵੇਰੇ ਹੀ ਹੋ ਗਈ ਸੀ ਰੈਡੀ, ਕਿਉਂਕਿ ਸਕੂਲ ਮੈਨੂੰ ਅੱਜ ਗਲਤੀ ਨਾਲ ਭੇਜ ਦਿੱਤਾ। ਅੱਜ ਸੀਗਾ ਸੈਕਿੰਡ ਸੈਟਰਡੇ, ਮੈਨੂੰ ਯਾਦ ਹੀ ਨਹੀਂ ਸੀਗਾ। ਤੇ ਸਕੂਲ ਚਲੀ ਗਈ, ਉੱਥੇ ਜਾ ਕੇ ਪਤਾ ਲੱਗਿਆ ਕਿ ਅੱਜ ਤਾਂ ਸੈਕਿੰਡ ਸੈਟਰਡੇ ਸੀ, ਬੱਚੇ ਕੋਈ ਆਏ ਨਹੀਂ ਸੀਗੇ। ਤੇ ਫਿਰ ਇਹ ਦੁੱਧ ਦੁੱਧ ਲੈ ਕੇ ਆਏ, ਉਸ ਬਾਅਦ KYC ਕਰਾਉਣੀ ਸੀ ਇਹਦੀ, KYC ਕਰਾ ਕੇ ਆਏ ਆਧਾਰ ਕਾਰਡ ਦੀ।
क्या हो गया आज, पता नहीं क्या चलता ही नहीं है इसको। इतना नहीं अच्छा कर चला चलाया मैंने कहा तुम्हारी।
ਤੇ ਚਲੋ ਹੁਣ ਮੈਂ ਧੋਣ ਲੱਗੀ ਸੀ ਕੱਪੜੇ, ਤੇ ਆਪਾਂ ਕੱਪੜੇ ਧੋਨੇ ਆ, ਮਸ਼ੀਨ ਲਾਉਂਦੇ ਆ ਕੱਪੜੇ। ਤੁਹਾਨੂੰ ਮੈਂ ਦਿਖਾਉਂਦੀ ਆ ਕੱਪੜੇ ਕਿੰਨੇ ਸਾਰੇ ਇਕੱਠੇ ਹੋਏ ਪਏ ਆ। ਅੱਜ ਮੈਨੂੰ 3-4 ਘੰਟੇ ਲੱਗ ਜਾਣੇ ਹੁਣ ਕੱਪੜੇ ਧੋਣ ਨੂੰ। ਆਹ ਦੇਖੋ ਕਿੰਨੇ ਕੱਪੜੇ ਇਕੱਠੇ ਹੋਏ ਪਏ ਆ।
ओ भाई, क्या हो गया? क्या कर यार यार सामने यार,
ਮੈਂ ਕੱਪੜੇ ਇਕੱਠੇ ਕਰਕੇ ਧੋਂਦੀ ਆ, ਕਿਉਂਕਿ ਮੈਨੂੰ ਇਹਦੇ ਕਰਕੇ ਨਾ ਕੱਪੜੇ ਇਕੱਠੇ ਕਰਕੇ ਧੋਣੇ ਪੈਂਦੇ ਆ।
कोई चीज नहीं आती तुम्हारे को करनी।
ਤੇ ਬਸ ਆਪਾਂ ਹੁਣ ਕੱਪੜੇ ਧੋਨੇ ਆ, ਮਸ਼ੀਨ ਲਗਾਉਂਦੇ ਆ, ਫਿਰ ਤੁਹਾਨੂੰ ਮੈਂ ਦਿਖਾਵਾਂਗੀ।
अपने आप सीखो ये सब चीजें आप।
ਤੇ ਗਾਇਜ਼, ਇੱਧਰ ਮੇਰੇ ਧੁਲਦੇ ਪਏ ਆ ਕੱਪੜੇ ਮਸ਼ੀਨ ਵਿੱਚ, ਤੇ ਇੱਧਰ ਨਾਲ ਨਾਲ ਮੈਂ ਥੋੜ੍ਹੇ ਬਹੁਤੇ ਧੋ ਵੀ ਲਏ ਸੀਗੇ, ਥੋੜ੍ਹੇ ਮੈਂ ਧੋ ਰਹੀ ਸੀਗੀ। ਬਾਹਰ ਵਿਹੜੇ 'ਚ ਹੀ ਧੋਣੇ ਪੈਂਦੇ, ਕਿਉਂਕਿ ਮਸ਼ੀਨ ਰੱਖ ਕੇ ਹੋਰ ਕਿਤੇ ਅਸੀਂ ਧੋ ਨਹੀਂ ਸਕਦੇ। ਇੱਧਰ ਮੈਂ ਥੋੜ੍ਹੇ ਜਿਹੇ ਧੋ ਲਏ ਆ, ਇੱਧਰ ਹਾਲੇ ਧੋਣ ਵਾਲੇ ਪਏ ਹੋਏ ਆ। ਤੇ ਬਸ ਇੱਧਰ ਆਪਾਂ ਕੱਪੜੇ ਧੋ ਲਈਏ ਦਵਾ ਦਵ, ਫਿਰ ਸੁਕਾਵਾਂਗੇ, ਕਿਉਂਕਿ ਤਾਂ ਕੱਪੜੇ ਵੀ ਮੈਂ ਦੁਪਹਿਰੇ ਧੋਤੇ ਸੀਗੇ, 2 ਵੱਜ ਗਏ ਸੀਗੇ। ਬਹੁਤ ਕੱਪੜੇ ਸੀਗੇ, ਤੁਸੀਂ ਅੱਗੇ ਦੇਖਿਓ ਵੀਡੀਓ ਵਿੱਚ, ਬਹੁਤ ਸਾਰੇ ਕੱਪੜੇ ਧੋਤੇ ਮੈਂ, ਘੱਟੋ ਘੱਟ 4-5 ਦਿਨਾਂ ਦੇ ਸੀਗੇ, ਤੇ ਸਾਡੇ ਚਾਰਾਂ ਦੇ ਕੱਪੜੇ ਤੁਹਾਨੂੰ ਪਤਾ ਕਿੰਨੇ ਜ਼ਿਆਦਾ ਹੋ ਜਾਣਗੇ। ਤੇ ਇੱਧਰ ਅਸੀਂ ਉੱਪਰ ਆ ਗਏ ਸੀ ਛੱਤ 'ਤੇ, ਸਾਰੀ ਛੱਤ ਹੀ ਆਪਾਂ ਕੱਪੜਿਆਂ ਨਾਲ ਭਰਤੀ ਸੀ, ਕਿਉਂਕਿ ਰੱਸੀ ਤਾਂ ਉੱਪਰ ਆਪਾਂ ਪਾਈ ਨਹੀਂ ਹੋਈ।
ਤੇ ਇਹ ਸੂਟ ਮੇਰਾ ਇੰਨਾ ਖੁੱਲ੍ਹਾ ਸੀ ਨਾ ਗਾਇਜ਼, ਬਹੁਤ ਜ਼ਿਆਦਾ ਖੁੱਲ੍ਹਾ ਗਾਇਜ਼ ਸੀਗਾ ਮੇਰਾ ਇਹ ਸੂਟ। ਇੱਧਰ ਸਾਨਵੀ ਖੜ੍ਹੀ ਹੋਈ ਹੈ, ਪਤਾ ਨਹੀਂ ਕੀ ਕਰੀ ਜਾ ਰਹੀ ਸੀਗੀ। ਤੇ ਇੱਧਰ ਮੈਂ ਮੋਸਟਲੀ ਕੱਪੜੇ ਸੁਖਾ ਹੀ ਦਿੱਤੇ ਸੀਗੇ, ਥੋੜ੍ਹੇ ਜਿਹੇ ਰਹਿ ਗਏ ਸੀ ਸੁਖਾਉਣ ਵਾਲੇ। ਬਾਕੀ ਆਪਾਂ ਸਾਰੀ ਛੱਤ 'ਤੇ ਕੱਪੜੇ ਪਾ ਦਿੱਤੇ ਸੀਗੇ। ਕੱਪੜੇ ਧੋ ਧੋ ਕੇ ਮੇਰੇ ਤਾਂ ਕਮਰ ਹੀ ਅੱਜ ਟੁੱਟ ਗਈ ਸੀ, ਬਹੁਤ ਸਾਰੇ ਕੱਪੜੇ ਸੀ।
ਤੇ ਗਾਇਜ਼, ਮੈਂ ਹੋ ਗਈ ਸੀਗੀ ਕੱਪੜੇ ਧੋ ਕੇ ਫ੍ਰੀ ਤੇ ਉਸ ਤੋਂ ਬਾਅਦ ਥੋੜ੍ਹੀ ਦੇਰ ਰੈਸਟ ਕੀਤੀ। ਬਹੁਤ ਜ਼ਿਆਦਾ ਥੱਕ ਗਈ ਸੀਗੀ ਕਿਉਂਕਿ ਕੱਪੜੇ ਬਹੁਤ ਜ਼ਿਆਦਾ ਸੀਗੇ। ਤੇ ਫਿਰ ਮੈਂ ਬਣਾਉਣ ਲੱਗੀ ਹਾਂ ਪੋਟੈਟੋ ਬਾਲਸ ਤੇ ਆਪਾਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੇ ਹਾਂ। ਪੋਟੈਟੋ ਬੋਇਲ ਕਰ ਲਿਆ ਆਪਾਂ, ਪਿਆਜ਼ ਵੀ ਇੱਧਰ ਬਰੀਕ ਬਰੀਕ ਕੱਟ ਲਈ ਹੈ, ਹਰੀ ਮਿਰਚ ਪਾ ਲਈ ਹੈ, ਧਨੀਆ ਪਾ ਲਿਆ। ਹੁਣ ਆਪਾਂ ਮਸਾਲੇ ਪਾਉਂਦੇ ਹਾਂ ਤੇ ਤੁਸੀਂ ਦੇਖਦੇ ਰਹੋ ਆਪਾਂ ਕਿਹੜੇ ਕਿਹੜੇ ਮਸਾਲੇ ਪਾਵਾਂਗੇ, ਠੀਕ ਹੈ। ਇਹਦੇ 'ਚ ਆਪਾਂ ਨਮਕ, ਮਿਰਚਾਂ, ਗਰਮ ਮਸਾਲਾ, ਧਨੀਆ ਪਾਊਡਰ ਤੇ ਇਹ ਅਰਾਰੋਟ ਪਾ ਲਿਆ। ਹੁਣ ਆਪਾਂ ਇਹਨੂੰ ਮਿਕਸ ਕਰਦੇ ਹਾਂ, ਸਾਰੇ ਮਿਕਸਚਰ ਬਣਾਉਂਦੇ ਹਾਂ ਇਹਦਾ, ਠੀਕ ਹੈ। ਤੇ ਗਾਈਜ਼, ਇੱਧਰ ਆਪਾਂ ਆਲੂ ਵਾਲਾ ਮਿਕਸਚਰ ਰੈਡੀ ਕਰ ਲਿਆ। ਇੱਧਰ ਬੇਸਨ ਵੀ ਆਪਾਂ ਘੋਲ ਲਿਆ ਹੋਇਆ ਸੀ। ਦੇਖੋ, ਐਡਾ ਪਤਲਾ ਬੈਟਰ ਹੋਣਾ ਚਾਹੀਦਾ ਇਹਦਾ। ਇੱਧਰ ਤੇਲ ਰੱਖਿਆ ਹੋਇਆ ਆਪਾਂ ਗਰਮ ਹੋਣ ਵਾਸਤੇ, ਗਰਮ ਹੋ ਜਾਏ ਚੰਗੀ ਤਰੀਕੇ ਨਾਲ। ਤੇ ਇੱਧਰ ਨਾਲ ਹੀ ਆਪਾਂ ਚਾਹ ਰੱਖਤੀ ਸੀ, ਚਾਹ ਬਣ ਰਹੀ ਹੈ। ਤੇ ਗਾਇਜ਼, ਆਪਾਂ ਬਣਾਉਣ ਲੱਗੇ ਸੀਗੇ ਪੋਟੈਟੋ ਬਾਲਸ ਤੇ ਤੁਸੀਂ ਅੱਗੇ ਅੱਗੇ ਵਲੌਗ 'ਚ ਬਣੇ ਰਹੀਓ, ਵੀਡੀਓ 'ਚ ਦੇਖਦੇ ਰਹੀਓ, ਪੂਰੀ ਵਾਚ ਕਰਨਾ ਗਾਇਜ਼, ਠੀਕ ਹੈ। ਕਿੱਦਾਂ ਕਿੱਦਾਂ ਬਣਦੇ, ਬਹੁਤ ਹੀ ਟੇਸਟੀ ਬਣਨ ਵਾਲੇ ਹੈ। ਤੇ ਤੁਸੀਂ ਦੇਖੋ, ਇੱਧਰ ਤੇਲ ਹੋ ਰਿਹਾ ਗਰਮ, ਹਲੇ ਚੰਗੀ ਤਰੀਕੇ ਨਾਲ ਸੜ ਜੇ ਤੇਲ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਓਨੇ ਨੂੰ ਆਪਾਂ ਇਹਦੀਆਂ ਥੋੜ੍ਹੀਆਂ ਜਿਹੀਆਂ ਬਾਲਸ ਬਣਾਉਂਦੇ ਹਾਂ, ਠੀਕ ਹੈ।
ਆਪਾਂ ਇਹਨੂੰ ਬਾਲਸ ਦੀ ਸ਼ੇਪ ਨਹੀਂ ਦੇਵਾਂਗੇ, ਆਪਾਂ ਇਹਨੂੰ ਇਦਾਂ ਦੀ ਲੰਬਾਈ ਵਿੱਚ ਸ਼ੇਪ ਦੇਵਾਂਗੇ। ਇੱਦਾਂ ਇੱਦਾਂ ਬਣਾਵਾਂਗੇ ਆਪਾਂ। ਹਾਲੇ ਤੇਲ ਗਰਮ ਹੋ ਰਿਹਾ, ਆਪਾਂ ਇਹਨੂੰ ਬਣਾ ਕੇ ਰੱਖ ਲੈਂਦੇ ਹਾਂ। ਕਿੰਨੀ ਵਧੀਆ ਸ਼ੇਪ ਆ ਰਹੀ ਹੈ।
ਤੇ ਗਾਇਜ਼, ਇੱਧਰ ਆਪਣੇ ਪੋਟੈਟੋ ਬਾਲਸ, ਬਾਲਸ ਤਾਂ ਨਹੀਂ ਹੈ, ਮੈਂ ਇਹਦੀ ਸ਼ੇਪ ਥੋੜੀ ਲੰਬੇ ਵਿੱਚ ਰੱਖੀ ਸੀ ਇੱਦਾਂ। ਇਹ ਆਪਣੇ ਸਨੈਕਸ ਬਣ ਕੇ ਰੈਡੀ ਹੈ। ਇੱਧਰ ਚਾय ਵੀ ਆਪਣੀ ਰੈਡੀ ਹੈ। ਤੇ ਗਾਇਜ਼, ਹੁਣ ਆਪਾਂ ਪੀਵਾਂਗੇ ਚਾਹ ਤੇ ਨਾਲ ਖਾਵਾਂਗੇ ਆਪਣੇ ਸਨੈਕਸ। ਤੇ ਚਲੋ, ਆਪਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ ਮਿਲਦੇ ਹਾਂ ਖਾਣ ਤੋਂ ਬਾਅਦ, ਠੀਕ ਹੈ ਗਾਇਜ਼। ਹਾਂਜੀ, ਤੇ ਦੱਸੋ ਫਿਰ ਕਿੱਦਾਂ ਦੇ ਲੱਗੇ?
ਸਵਾਦ ਤਾਂ ਲੱਗਿਆ ਸੀ, ਪਰ ਥੋੜੀ ਕੁਆਂਟੀਟੀ ਸੀ ਨਾ, ਹੋਰ ਖਾਣ ਦਾ ਜੀ ਕਰਦਾ।
ਅੱਛੇ ਬਣੇ ਸੀ ਨਾ? ਹੁਣ ਆਪਾਂ ਅਗਲੀ ਵਾਰੀ ਟਿੱਕੀ ਟਰਾਈ ਕਰਾਂਗੇ। ਟਿੱਕੀ ਵੀ ਇਦਾਂ ਹੀ ਬਣਦੀ ਹੈ ਸੇਮ, ਪਰ ਮੈਂ ਥੋੜੇ ਜਿਹਾ ਆਹ ਵਾਲੀ ਸ਼ੇਪ ਦੇਤੀ ਸੀਗੀ। ਬੇਸਨ ਬੂਸਨ ਐਡ ਕਰ ਲਿਆ ਆਪਾਂ।
ਸਾਰਾ ਕੁਝ ਪਾਣਾ ਹੁੰਦਾ ਤਾਂ।
ਹਾਂ, ਚਨੇ ਦੀ ਦਾਲ ਆਪਾਂ ਥੋੜੀ ਜਿਹੀ ਕਰ ਲਾਂਗੇ। ਉਹੀ ਕਹਿੰਦੇ ਆਪਾਂ ਅਗਲੀ ਵਾਰੀ ਟਿੱਕੀ ਬਣਾ ਕੇ ਦੇਖਾਂਗੇ ਸੰਡੇ ਨੂੰ।
ਠੀਕ।
ਸਵਾਦ ਸੀ ਨਾ?
ਸਵਾਦ ਸੀ, ਮੈਨੂੰ ਹਲੇ ਵੀ ਅੱਛਾ ਲੱਗ ਰਿਹਾ ਕਿ ਹੋਰ ਮਿਲ ਜਾਏ ਕਾਸ਼।
रुद्र अच्छा था। रुद्र ने भी खाई, रुद्र ਨੂੰ ਵੀ ਬਹੁਤ ਟੇਸਟੀ ਲੱਗੇ। रुद्र, रुद्र, अच्छा लगा तुमको चीजी? चाय पीनी है? हाँ, चाय पीते ਆਪਾਂ। ਚਲੋ ਗਾਇਜ਼, ਆਪਾਂ ਤੁਹਾਨੂੰ ਮਿਲਦੇ ਹਾਂ ਚਾय ਪੀਣ ਤੋਂ ਬਾਅਦ, ਠੀਕ ਹੈ?
ਤੇ ਗਾਇਜ਼, ਮੈਂ ਕਰ ਰਹੀ ਸੀ ਇੱਥੇ ਡਿਨਰ ਦੀ ਤਿਆਰੀ ਤੇ ਇੱਧਰ ਛੋਲੇ ਉਬਾਲ ਕੇ ਰੱਖੇ ਹੋਏ ਆ ਮੈਂ, ਉਧਰ ਚਾਵਲ ਭਿਗੋਏ ਹੋਏ ਆ। ਬਸ ਆਪਾਂ ਇੱਧਰ ਤੜਕਾ ਲਗਾ ਰਹੇ ਹਾਂ ਤੇ ਇੱਧਰ ਆਪਾਂ ਮਸਾਲਾ ਪਾ ਦਿੱਤਾ ਹੋਇਆ ਅਦਰਕ, ਪਿਆਜ਼, ਲਸਣ ਵਾਲਾ। ਤੇ ਉਧਰ ਵੀ ਸੋ ਕੇ ਉੱਠ ਗਿਆ ਦੇਖੋ। ਬਸ ਆਪਾਂ ਇੱਧਰ ਸਬਜ਼ੀ ਦੀ ਤਿਆਰੀ ਕਰ ਰਹੇ ਹਾਂ, ਰਾਤ ਦਾ ਡਿਨਰ ਬਣਾ ਰਹੀ ਹਾਂ ਮੈਂ। ਤੇ ਗਾਇਜ਼, ਆਪਾਂ ਇੱਥੇ ਵਲੌਗ the and ਕਰਦੇ ਹਾਂ। ਮਿਲਾਂਗੇ ਤੁਹਾਨੂੰ ਇੱਕ ਨਵੇਂ ਵਲੌਗ ਦੇ ਨਾਲ, ਠੀਕ ਹੈ ਗਾਇਜ਼? ਅਗਰ ਤੁਹਾਨੂੰ ਮੇਰੀ ਇਹ ਵੀਡੀਓ ਅੱਛੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਣੇ ਰਹੋ ਤੁਸੀਂ ਸਾਡੇ ਚੈਨਲ ਤੇ। ਉਦੋਂ ਤੱਕ ਬਾਏ ਬਾਏ।